ਸਮਾਂ ਹੋ ਗਿਆ ਕੋਈ 7:43 ਦਾ, ਦਿਨ ਸ਼ੁੱਕਰਵਾਰ ਤੇ 5 ਦਸੰਬਰ ਸੰਨ 2025। ਤੇ ਇਸ ਟਾਈਮ ਆਪਾਂ ਸਵੇਰ ਦੇ ਸਮੇਂ ਗੁਰਦੁਆਰਾ ਬੀਬੀ ਕਾਹਨ ਕੌਰ ਮੋਗਾ ਵਿੱਚ ਖੜ੍ਹੇ ਹਾਂ। ਰਾਤ ਦਾ ਟਿਕਾਣਾ ਅੱਜ ਇੱਥੇ ਸੀਗਾ, ਵਧੀਆ ਸੀ ਤੇ ਚੰਗਾ ਸਮਾਂ ਬੀਤ ਗਿਆ, ਆਨੰਦ ਆਇਆ ਰਾਤ ਕੱਟਣ ਦਾ। ਤੇ ਇਹ ਰੋਡ ਚਲੀ ਜਾਂਦੀ ਆ ਬਾਹਰ ਨੂੰ, ਇਹ ਅੱਗੇ ਫਾਟਕ ਹੈਗਾ ਤੇ ਇੱਥੇ ਚੱਲਦੇ ਹਾਂ, ਗੁਰੂ ਸਾਹਿਬ ਦੇ ਅਸਥਾਨ ਦੇ ਦਰਸ਼ਨ ਕਰਦੇ ਹਾਂ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਵੀ ਪਾਉਂਦੇ ਹਾਂ ਚਾਲੇ। ਇਹ ਗੁਰੂ ਸਾਹਿਬ ਦਾ ਸਥਾਨ ਹੈ, ਜੋੜਾ ਘਰ ਆ। ਤੇ ਇੱਧਰ ਆਪਣਾ ਰਾਤ ਦਾ ਟਿਕਾਣਾ ਸੀਗਾ। ਪਹਿਲੇ ਆਪਾਂ ਦਰਸ਼ਨ ਕਰਦੇ ਹਾਂ ਗੁਰੂ ਮਹਾਰਾਜ ਦੇ, ਫਿਰ ਆਪਾਂ ਅੱਗੇ ਵਧਦੇ ਹਾਂ। ਰਾਈਟ ਸਾਈਡ ਤੇ ਨਿਸ਼ਾਨ ਸਾਹਿਬ ਸੁਸ਼ੋਭਿਤ ਹੈ ਤੇ ਸੱਜੇ ਪਾਸੇ ਨੂੰ ਜਿਹੜਾ ਰਸਤਾ ਹੈ ਇੱਕ ਹੋਰ ਦੂਜੇ ਪਾਸੇ ਮੇਨ ਰੋਡ ਤੇ ਨਿਕਲਦਾ ਹੈ ਰਸਤਾ ਗੁਰਦੁਆਰਾ ਸਾਹਿਬ ਦਾ। ਤੇ ਹੁਣ ਆਪਾਂ ਇੱਥੋਂ ਕਰਕੇ ਹੈਂਡ ਵਾਸ਼ ਤੇ ਗੁਰੂ ਸਾਹਿਬ ਦੇ ਸਥਾਨ ਦੇ ਜਿਹੜੇ ਆ ਦਰਸ਼ਨ ਕਰਦੇ ਹਾਂ ਆਪਾਂ। ਦਰਬਾਰ ਸਾਹਿਬ ਬਹੁਤ ਸੁੰਦਰ ਬਣਿਆ ਹੋਇਆ ਹੈ। ਇਹ ਦੀਵਾਨ ਹਾਲ ਹੈ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ।
ਕਹੋ ਨਾਨਕ ਬਿਨ ਹਰ ਭਜਨ ਪਰਤ ਤਾਏ ਜਮ ਫਸਾ। ਜਮ ਸੁਖ ਕਾ ਚਾਹੈ ਸਦਾ ਸਰਣ ਰਾਮ ਕੀ ਲੇਹ। ਕਹੋ ਨਾਨਕ ਸੁਣ ਰੀ ਮਨਾ ਦੁਰਲਭ ਮਾਨਖ ਦੇਹ। ਮਾਇਆ ਪਿਆਰ ਨ ਪਾਵਈ ਮੂਰਖ ਲੋਗ ਅਜਾਨਾ। ਕਹੋ ਨਾਨਕ ਬਿਨ ਹਰ ਭਜਨ
ਵਾਹਿਗੁਰੂ। ਦਿਓ ਬਾਬਾ ਜੀ ਪ੍ਰਸ਼ਾਦ ਦਿਓ। ਵਾਹਿਗੁਰੂ।
ਜੋ ਪ੍ਰਾਨੀ ਨਿਸ ਦਿਨ ਪਠੈ ਰੂਪ ਆਖ ਜਾਣਾ।
ਵਾਹਿਗੁਰੂ।
ਹਾਂਜੀ।
ਕਿਹੜੀ ਪ੍ਰੈਸ ਵੱਲੋਂ ਸਰ?
ਰਿਕਾਰਡਿੰਗ ਹੋ ਰਹੀ, ਕਰਦਾ ਗੱਲ।
ਕੋਈ ਨਹੀਂ, ਕੋਈ ਨਹੀਂ।
ਇਹ ਗੁਰਦੁਆਰਾ ਸਾਹਿਬ ਦਾ ਇੱਧਰ ਦਾ ਰਸਤਾ ਹੈ ਜੀ। ਪਾਰਕਿੰਗ ਹੈ, ਵਾਸ਼ਰੂਮ ਬਣੇ ਹੋਏ ਇੱਧਰ। ਇਹ ਦੂਜੇ ਪਾਸੇ ਨੂੰ ਰਸਤਾ ਜਿਹੜਾ ਹੈ ਨਿਕਲ ਜਾਂਦਾ ਹੈ। ਦੂਜੇ ਪਾਸੇ ਨਿਕਲਦਾ ਹੈ ਰਸਤਾ। ਇਹ ਜਿਹੜਾ ਹੈ ਆਪਾਂ ਅੰਦਰ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ, ਤਾਂ ਹੁਣ ਆਪਾਂ ਫਿਰ ਛੁੱਟੀਆਂ ਬਖਸ਼ਦੇ ਹਾਂ, ਅੱਗੇ ਵਧਾਂਗੇ ਸੁਲਤਾਨਪੁਰ ਲੋਧੀ ਵਾਲੇ ਪਾਸੇ ਨੂੰ। ਤੇ ਹੁਣ ਦਾ ਕੋਈ ਸੀਨ ਜਿਹੜਾ ਹੈ ਇਸ ਤਰ੍ਹਾਂ ਦਾ ਗੁਰੂ ਘਰ ਦਾ। ਤੇ ਕਿਸੇ ਸੱਜਣ ਨੇ ਦਰਸ਼ਨ ਮੇਲਾ ਕਰਨਾ ਹੋਏ, ਇੱਥੇ ਆ ਸਕਦੇ ਹੈਗੇ ਤੁਸੀਂ। ਵੇਲਾ ਆ ਗਿਆ ਜੀ ਹੁਣ ਅੱਗੇ ਜਾਣ ਦਾ, ਤੇ ਚੱਲਦੇ ਹਾਂ ਹੁਣ ਅਗਲੀ ਮੰਜ਼ਿਲ ਵੱਲ ਨੂੰ। ਇਸ ਸਮੇਂ ਜਿਹੜਾ ਸ਼ਹਿਰ ਦਾ ਕੋਈ ਦ੍ਰਿਸ਼ ਆ, ਇਹ ਦੇਖ ਸਕਦੇ ਹੋ। ਓਕੇ।
ਗਲਵਸ ਵਗੈਰਾ ਪਾ ਲਈਏ। ਇਹ ਜਿਹੜੇ ਪਾਏ ਹੁੰਦੇ ਆ, ਇਹਨਾਂ ਦੇ ਨਾਲ ਹੱਥ ਜਿਹੜੇ ਆ ਦਰਦ ਨਹੀਂ ਕਰਦੇ। ਲੌਂਗ ਰਾਈਡ ਤੇ ਹੱਥ ਨੂੰ ਕੱਸ ਕੇ ਰੱਖਦੇ ਆ। ਇਹਨਾਂ ਦਾ ਇੰਨਾ ਹੀ ਕੰਮ ਹੁੰਦਾ ਹੈ। ਤੇ ਕਈ ਸੱਜਣ ਸੋਚਦੇ ਹੋਣਗੇ ਵੀ ਕਿਉਂ ਪਾਉਂਦੇ ਹੈਗੇ ਆ। ਇਹਨਾਂ ਦਾ ਕੰਮ ਆ ਫਿਰ ਦਰਦ ਤੋਂ ਬਚਾਉਣਾ ਹੱਥ ਨੂੰ। ਤੇ ਆਪਾਂ ਪਾ ਕੇ ਚਾਲੇ ਹੁਣ ਅੱਗੇ ਨੂੰ ਸੁਲਤਾਨਪੁਰ ਲੋਧੀ ਵਾਲੇ ਪਾਸੇ ਨੂੰ। ਤੇ ਚੱਲਦੇ ਪਏ ਆ ਅੱਗੇ ਨੂੰ। ਤੇ ਇਸ ਟਾਈਮ ਦਾ ਕੋਈ ਦ੍ਰਿਸ਼ ਜਿਹੜਾ ਹੈ ਬਾਜ਼ਾਰ ਦਾ, ਮੋਗੇ ਸ਼ਹਿਰ ਦਾ, ਇੱਦਾਂ ਦਾ ਹੈ। ਤੇ ਇਹ ਰੋਡ ਮੈਂ ਪਹਿਲੀ ਵਾਰ ਇੱਧਰ ਆ ਰਿਹਾ, ਮੈਂ ਕਦੀ ਦੇਖਿਆ ਨਹੀਂ ਹੈਗਾ ਸੀਗਾ। ਇਸ ਕਰਕੇ ਮਨ ਕੀਤਾ ਕਿ ਆਪਾਂ ਇੱਧਰ ਦੀ ਜਿੱਦਾਂ ਸਾਈਕਲ ਦੇ ਵਿੱਚ ਦੀ ਨਿਕਲ ਜਾਈਏ। ਜਦੋਂ ਆਪਾਂ ਗਏ ਸੀ, ਉਹ ਮਖੂ ਦੇ ਰਸਤੇ ਗਏ ਸੀਗੇ, ਮਖੂ ਤਰਨਤਾਰਨ ਅੰਮ੍ਰਿਤਸਰ ਵਾਲਾ ਰਾਹ ਜਿਹੜਾ ਸੀ, ਤੇ ਅੱਗੇ ਜਾ ਕੇ ਤੇ ਫਰੀਦਕੋਟ ਥਾਣੀ, ਬਠਿੰਡੇ ਥਾਣੀ ਡੱਬਵਾਲੀ ਨੂੰ, ਤੇ ਡੱਬਵਾਲੀ ਤੋਂ ਅੱਗੇ ਫਿਰ ਰਾਜਸਥਾਨ ਨੂੰ ਨਿਕਲੇ ਸੀ, ਉਹ ਚੌਟਾਲਾ ਪਿੰਡ ਥਾਣੀ ਹੁੰਦੇ ਹੁੰਦੇ ਤੇ ਅੱਗੇ ਨਿਕਲੇ ਸੀ ਆਪਾਂ ਕੱਲੂ ਵਾਲੇ ਪਾਸੇ ਨੂੰ। ਉਹ ਸੀਨ ਸੀਗਾ। ਤੇ ਹੁਣ ਅਸੀਂ ਉਹ ਰਸਤਾ ਬਿਲਕੁਲ ਜਿਹੜਾ ਸੀ ਉਹ ਦੂਜਾ ਰਸਤਾ ਚੁਣਿਆ, ਓਵਰਲੈਪ ਨਹੀਂ ਕੀਤਾ ਆਪਾਂ ਉਹ ਰਾਹ ਨੂੰ, ਕਿਉਂਕਿ ਡਬਲ ਡਬਲ ਦੇਖਣ ਦਾ ਫਾਇਦਾ ਕੋਈ ਨਹੀਂ। ਸ਼ੌਕ ਹੁੰਦਾ ਆਪੋ ਆਪਣਾ। ਨਵਾਂ ਰਾਹ ਚੁਣਿਆ ਆਪਾਂ ਤੇ ਨਵੇਂ ਰਾਹਾਂ ਦੇ ਦਰਸ਼ਨ ਕੀਤੇ ਆ। ਚਲੋ ਮਿਲਦੇ ਆ ਅੱਗੇ ਜਾ ਕੇ ਫੇਰ। ਹੁਣ ਇਹ ਜਿਹੜਾ ਅਸੀਂ ਜਾਣਦੇ ਹਾਂ ਰੋਡ ਦੇ ਉੱਤੇ, ਇਹ ਮੋਗਾ ਕਪੂਰਥਲਾ ਰੋਡ ਦਾ ਸਰਵਿਸ ਲੇਨ ਹੈਗੀ ਆ। ਤੇ ਇੱਥੋਂ ਆਪਾਂ ਮੁੜ ਜਾਣਾ ਖੱਬੇ ਸੁਲਤਾਨਪੁਰ ਲੋਧੀ ਵਾਲੇ ਪਾਸੇ ਨੂੰ। ਜਿਹੜਾ ਫਰੰਟ ਸਿੱਧਾ ਜਾ ਰਿਹਾ, ਇਹ ਮੋਗੇ ਨੂੰ ਜਾ ਰਿਹਾ ਤੇ ਪਿੱਛੇ ਕਪੂਰਥਲੇ ਨੂੰ। ਤੇ ਇੱਥੋਂ ਜਿਹੜਾ ਮੋੜ ਆਉਣ ਲੱਗਾ, ਇਹ ਹੈ ਫਲਾਈਓਵਰ ਦੇ ਥੱਲਿਓਂ ਦੀ, ਇਹ ਸਿੱਧਾ ਜਾਊਗਾ ਸੁਲਤਾਨਪੁਰ ਲੋਧੀ ਨੂੰ। GPS ਭਾਜੀ ਇੱਦਾਂ ਦੱਸਦੇ ਪਏ ਆ ਤੇ ਆਪਾਂ ਇੱਥੇ ਕਨਫਰਮ ਵੀ ਕਰਾਂਗੇ ਕਿਸੇ ਕੋਲ।
ਵੈਸੇ ਮੇਨ ਹਾਈਵੇ ਦੇ ਉੱਤੇ ਰੋਡਾਂ 'ਤੇ ਸਹੀ ਦੱਸਦਾ ਹੁੰਦਾ ਹੈ, ਪਰ ਫੇਰ ਵੀ ਅਸੀਂ ਜਿਹੜਾ ਹੈ ਕਿਸੇ ਤੋਂ ਪੁੱਛ ਲਾਂਗੇ ਇਹਨੂੰ, ਸਿਆਣੇ ਬੰਦੇ ਨੂੰ ਕਿਸੇ ਨੂੰ। ਪੰਜਾਬੀ ਬੰਦਾ ਸਿਆਣਾ ਮਿਲ ਜੇ ਤੇ ਪਤਾ ਜਾਊ ਲੱਗ। ਪਾ ਰਿਹਾ ਇੱਧਰ ਨੂੰ, ਸੱਜੇ ਨੂੰ ਪਾ ਰਿਹਾ। ਬਾਜੀ ਸੁਲਤਾਨਪੁਰ ਲੋਧੀ ਨਿਕਲ ਜੀ ਸੜਕੇ।
ਸਿੱਧਾ ਜੀ, ਸਿੱਧਾ ਹੀ।
Very good. ਤੇ ਹਾਂ, ਕੋਈ ਗੱਲ ਨਹੀਂ। ਜਿਹੜਾ
ਅੱਗੇ ਪੁਲ ਆਊਗਾ।
ਸੁਲਤਾਨਪੁਰ ਲੋਧੀ ਤੇ ਜਦੋਂ ਕੋਈ ਸਫ਼ਰ ਕਰੀਏ, ਜਿਹੜਾ ਆਪਣਾ ਓਰੀਜਨ ਹੁੰਦਾ, ਜਿੱਥੋਂ ਸਟਾਰਟ ਕੀਤੀ ਹੁੰਦੀ ਜਰਨੀ, ਜਿੱਥੇ ਘਰ ਤੁਹਾਡਾ ਜਿਹੜਾ ਹੈਗਾ ਤੇ ਜਾਂ ਤੁਸੀਂ ਜਿੱਥੇ ਜਾਣਾ, ਉਹ ਤੁਹਾਡੇ ਦਿਮਾਗ ਦੇ ਵਿੱਚ ਹੋਣਾ ਚਾਹੀਦਾ ਇੱਕ ਨਾਰਥ ਈਸਟ ਸਾਊਥ ਵੈਸਟ ਦੇ ਹਿਸਾਬ ਦੇ ਨਾਲ, ਉੱਤਰ ਦੱਖਣ ਪੂਰਬ ਪੱਛਮ ਦੇ ਹਿਸਾਬ ਨਾਲ ਤੁਹਾਨੂੰ ਪਤਾ ਹੋਣਾ ਚਾਹੀਦਾ ਮੇਰੀ ਲੋਕੇਸ਼ਨ ਜਿਹੜੀ ਆ ਦਿਮਾਗ ਦੇ ਵਿੱਚ ਕਿੱਥੇ ਕੁ ਜੇ ਪੈਂਦੀ ਹੈ ਘਰ ਦੀ। ਤੇ ਉਹਦੇ ਨਾਲ ਤੁਹਾਨੂੰ ਬਹੁਤ ਵੱਡੀ ਜਿਹੜੀ ਬਲੰਡਰ ਮਿਸਟੇਕ ਆ, ਬਹੁਤੀ ਵੱਡੀ ਜਿਹੜੀ ਗਲਤੀ ਨਹੀਂ ਲੱਗਦੀ ਚੱਲਣ ਲੱਗਿਆ। ਤੁਹਾਨੂੰ ਆਈਡੀਆ ਰਹਿੰਦਾ ਕਿ ਮੈਂ ਇਸ ਗੁੱਠ ਨੂੰ ਜਾਣਾ ਹੈਗਾ। ਉਸੇ ਤੇ ਹਿਸਾਬ ਦੇ ਨਾਲ ਹੀ ਮੈਂ ਹੁਣ GPS ਦਾ ਹਿਸਾਬ ਲਾਈਏ ਤੇ ਅਸੀਂ ਸਹੀ ਜਾਂਦੇ ਪਏ ਹਾਂ, ਆਪਣਾ ਇੱਧਰ ਕੁ ਜੇ ਪੈਂਦਾ, ਇੱਥੇ ਕੁ ਜੇ ਪੈਂਦਾ ਹੈਗਾ। ਸੋ ਇਹ ਬਹੁਤ ਮੋਟਾ ਜਿਹਾ ਕੰਮ ਹੁੰਦਾ ਦਿਮਾਗ 'ਚ ਰੱਖਣਾ। ਆਪਾਂ ਜਾਣਾ ਚਾਹੇ ਸ਼ਹਿਰ 'ਚ ਵੀ ਕਿਤੇ ਜਾਣਾ ਹੈਗਾ ਤੇ ਤੁਹਾਨੂੰ ਉਹ ਇੱਕ ਉਹਦੀ ਲੋਕੇਸ਼ਨ ਜਿਹੜੀ ਨਕਸ਼ੇ ਦੇ ਹਿਸਾਬ ਨਾਲ ਕਿੱਥੇ ਕੁ ਜੇ ਪੈਂਦਾ, ਆਈਡੀਆ ਜੇ ਦਿਮਾਗ 'ਚ ਹੋਣਾ ਚਾਹੀਦਾ। ਤੁਸੀਂ ਉੱਧਰ ਨੂੰ ਜਾਈ ਜਾਓ, ਆਟੋਮੈਟਿਕ ਰਾਹ ਸਾਰੇ ਉੱਧਰ ਨੂੰ ਵੱਧਦੇ ਹੁੰਦੇ ਆ। ਇਨਸਾਨ ਤਕਰੀਬਨ ਇੱਦਾਂ ਹੀ ਸੋਚਦਾ ਹੈਗਾ ਜਦੋਂ ਕੋਈ ਉਹ ਰਾਹ ਖੜੇ ਕੱਟਦਾ ਹੈਗਾ। ਤੇ ਇਸ ਤਰ੍ਹਾਂ ਪਹਿਲੇ ਪੁਰਾਣੇ ਜ਼ਮਾਨੇ ਦੇ ਵਿੱਚ ਤੇ ਚਲੋ ਹੁਣ GPS ਆ ਗਿਆ, ਸੌਖਾ ਵੀ ਨਹੀਂ, ਅੱਗੇ ਉਹ ਤਾਰਿਆਂ ਦੇ ਹਿਸਾਬ ਦੇ ਨਾਲ ਹੀ, ਵਹਿੰਗੀ ਦੇ ਹਿਸਾਬ ਦੇ ਨਾਲ ਹੀ ਤੁਰਦੇ ਹੁੰਦੇ ਸੀਗੇ। ਇੱਕ ਬਟਾਲੇ ਦਾ ਸ਼ਖਸ ਹੁੰਦਾ ਸੀ, ਉਹ ਕਾਲੇ ਪਾਣੀ ਜੇਲ੍ਹ ਦੇ ਵਿੱਚੋਂ ਹੀ, ਬਟਾਲੇ ਲਾਗੇ ਪਿੰਡ ਦਾ ਸੀ, ਕਾਲੇ ਪਾਣੀ ਜੇਲ੍ਹ ਦੇ ਵਿੱਚੋਂ, ਸੈਲੂਲਰ ਜੇਲ੍ਹ ਜਿਹਨੂੰ ਕਹਿੰਦੇ ਆ, ਉਹਦੇ ਚੋਂ ਉਹ ਭੱਜ ਕੇ ਆ ਗਿਆ ਸੀ ਬਟਾਲੇ। ਮੁੜ ਕੇ ਅੰਗਰੇਜ਼ ਗੌਰਮੈਂਟ ਨੇ ਇਨਾਮ ਦਿੱਤਾ ਸੀ, ਕੈਦੀ ਸੀ ਅੰਗਰੇਜ਼ ਗੌਰਮੈਂਟ ਦਾ। ਤੇ ਕਿੱਦਾਂ ਉਹਨੇ ਦਰਖਤ ਵੱਢ ਕੇ ਸਮੁੰਦਰ 'ਚ ਸੁੱਟਿਆ ਤੇ ਸਮੁੰਦਰ ਚੋਂ ਕਿੱਦਾਂ ਨਿਕਲਿਆ, ਇੰਨੀ ਹਜ਼ਾਰਾਂ ਕਿਲੋਮੀਟਰ ਪਾਣੀ 'ਚ ਵੀ ਸਫ਼ਰ ਕੀਤਾ ਉਹਨੇ। ਤੇ ਕਿੱਦਾਂ ਡਾਇਰੈਕਸ਼ਨ ਲੈ ਕੇ ਆਪਣੇ ਸਹੀ ਜਗ੍ਹਾ ਤੇ ਪਹੁੰਚਿਆ ਉਸ ਯੁੱਗ ਦੇ ਵਿੱਚ, ਵੱਡੀ ਗੱਲ ਸੀ। ਸੋ ਕਹਿਣ ਦਾ ਭਾਵ ਇਹ ਹੈ ਕਿ ਥੋੜ੍ਹਾ ਲੋਕੇਸ਼ਨ ਦਿਮਾਗ 'ਚ ਹੋਵੇ ਤਾਂ ਹੋਰ ਥੋੜ੍ਹਾ ਜਿਹਾ ਬੰਦੇ ਨੂੰ ਈਜ਼ੀ ਰਹਿੰਦਾ ਹੈਗਾ, ਸੌਖਾ ਰਹਿੰਦਾ ਹੈਗਾ। ਨਹੀਂ ਤਾਂ ਫਿਰ GPS ਤੇ ਹੈ ਹੀ ਆ, ਲੋਕਲ ਲੋਕਾਂ ਕਨਫਰਮ ਕਰ ਲਓ ਤੇ ਜਾਂਦਾ ਉਸੇ ਡਾਇਰੈਕਸ਼ਨ ਨੂੰ ਬੰਦਾ ਭੱਜਾ। ਮੋਗੇ ਤੋਂ ਮੈਂ ਸੁਲਤਾਨਪੁਰ ਲੋਧੀ ਵੱਲ ਨੂੰ ਜਾ ਰਿਹਾ ਸੀ, ਅੰਮ੍ਰਿਤਸਰ ਰੋਡ ਦੇ ਉੱਪਰ ਫਿਲਹਾਲ। ਇਸ ਤੋਂ ਅੱਗੇ ਜਾ ਕੇ ਸੱਜੇ ਪਾਸੇ ਨੂੰ ਟਰਨ ਹੋ ਜਾਣਾ। ਤੇ ਰਸਤੇ 'ਚ ਮੈਂ ਰੁਕਿਆ ਸੀ ਇੱਕ ਜਗ੍ਹਾ ਦੇ ਉੱਤੇ, ਤੇ ਉਹ ਉੱਤੇ ਦਰਗਾਹ ਸੀ ਫਕਰ ਬਾਬਾ ਦਾਮੂ ਸ਼ਾਹ, ਪਿੰਡ ਲੋਹਾਰਾ। ਤੇ ਇਹਦੀ ਹਿਸਟਰੀ ਜਿਹੜੀ ਮੈਂ ਗੂਗਲ ਤੇ ਦੇਖੀ, ਇਹ ਤੇ ਸੂਫੀ ਸੰਤ ਸੀਗੇ ਬਾਬਾ ਦਾਮੂ ਸ਼ਾਹ ਜਿਹੜੇ ਸੀਗੇ, ਤੇ ਕਾਫੀ ਮਤਲਬ ਜਿਹੜੇ ਰਿਸਪੈਕਟਡ ਹੈਗੇ ਆ ਇਹਨਾਂ ਦੇ ਫਾਲੋਅਰ ਦੇ ਵਿੱਚ, ਤੇ ਕਾਫੀ ਲੋਕ ਇਹਨਾਂ ਨੂੰ ਜਿਹੜਾ ਇੱਥੇ ਆਉਂਦੇ ਹੈਗੇ ਆ। ਸੂਫੀ ਸੰਤ ਸੀਗੇ। ਲੋਹਾਰਾ ਜਿਹੜਾ ਪਿੰਡ ਹੈ, ਇੱਥੇ ਦੀ ਮੈਨੇਜਮੈਂਟ ਕਮੇਟੀ ਇਹਨੂੰ ਕੰਟਰੋਲ ਕਰਦੀ ਆ, ਤੇ ਇਹਨਾਂ ਦੀ ਕਾਫੀ ਕਰਾਮਾਤ ਕਰਕੇ ਹੀ ਲੋਕ ਇੱਥੇ ਆਪਣੀ ਮੰਨਤ ਵਗੈਰਾ ਮੰਨਦੇ ਹੈਗੇ ਤੇ ਆਪਣੀਆਂ ਮੁਰਾਦਾਂ ਪੂਰੀਆਂ ਕਰਦੇ ਹੈਗੇ ਆ। ਐਨੂਅਲ ਹਰ ਸਾਲ ਇੱਥੇ 8 ਦਿਨ ਦਾ ਇੱਥੇ ਮੇਲਾ ਲੱਗਦਾ ਹੈਗਾ ਮਾਰਚ ਦੇ ਵਿੱਚ ਦਰਗਾਹ ਦੇ ਉੱਤੇ। ਤੇ ਇਹਦੇ ਵਿੱਚ ਸੂਫੀ ਵਗੈਰਾ ਆਉਂਦੇ ਹੈਗੇ ਆ, ਸਿੰਗਿੰਗ ਵਗੈਰਾ ਕਰਦੇ ਆ, ਆਪਣਾ ਪੋਇਟਰੀ ਵਗੈਰਾ ਹੁੰਦੀ ਆ ਤੇ ਕਲਚਰਲ ਐਕਟੀਵਿਟੀਜ਼ ਹੁੰਦੀਆਂ, ਜਿੱਦਾਂ ਕਮਿਊਨਿਟੀ ਸਪੋਰਟਸ ਹੋ ਗਏ, ਕਬੱਡੀ ਵਗੈਰਾ ਹੋ ਗਈ, ਹੋਰ ਫੇਅਰ ਵਗੈਰਾ ਹੋ ਗਏ ਜਿਹੜੇ ਲੱਗਦੇ ਆ ਇਸ ਪਿੰਡ ਦੇ ਵਿੱਚ ਜਿਹੜਾ ਹੈਗਾ ਬਾਬੇ ਦਾਮੂ ਸ਼ਾਹ ਦੀ ਦਰਗਾਹ ਦੇ ਉੱਤੇ। ਤੇ ਹਰ ਯਾਤਰੂ ਜਿਹੜਾ ਹੈ ਇੱਥੇ ਰਹਿ ਕੇ, ਰੁਕ ਕੇ ਜਾਂਦਾ ਹੈ। ਤੇ ਚਲੋ ਆਓ ਦਰਸ਼ਨ ਕਰਦੇ ਹਾਂ ਬਾਬਾ ਦਾਮੂ ਸ਼ਾਹ ਦੀ ਦਰਗਾਹ ਦੇ ਇਸ ਪਾਸੇ ਨੂੰ ਚੱਲ ਕੇ। ਤੇ ਇੱਥੇ ਪ੍ਰੋਪਰ ਅਰੇਂਜਮੈਂਟ ਹੈ, ਵਾਸ਼ਰੂਮ ਵਗੈਰਾ ਪ੍ਰੋਪਰ ਬਣੇ ਹੋਏ ਆ ਤੇ ਖੁੱਲ੍ਹਾ ਲੰਗਰ ਹਾਲ ਹੈ। ਤੇ ਜਿਹੜੇ ਬੰਦੇ ਹੈ ਯਾਤਰੀ ਹੈਗੇ ਇੱਥੇ ਤਕਰੀਬਨ ਰੁਕ ਕੇ ਜਾਂਦੇ ਹੈ, ਮੱਥਾ ਟੇਕ ਕੇ ਜਿਹੜਾ ਹੈ ਉਹ ਜਾਂਦੇ ਹੈਗੇ। ਇਸ ਟਾਈਮ ਬਿਲਕੁਲ ਰੋਡ ਦੇ ਉੱਤੇ ਹੀ ਟੱਚ ਕਰਦੀ ਹੈ ਜੀ। ਤੇ ਫੋਟੋ ਖਿੱਚਣਾ ਸਖਤ ਮਨ੍ਹਾ ਲਿਖਿਆ ਹੋਇਆ ਉਹਨਾਂ ਨੇ ਬਾਬਾ ਦਾਮੂ ਸ਼ਾਹ ਦੀ ਦਰਗਾਹ ਦੇ। ਵਾਹਿਗੁਰੂ ਸਤਿਨਾਮ। ਇਹ ਦਰਗਾਹ ਹੈ ਜੀ ਬਾਬਾ ਦਾਮੂ ਸ਼ਾਹ ਦੀ। ਬਾਬੇ ਫਰੀਦ ਦੀਆਂ ਫੋਟੋ ਵੀ ਅੱਗੇ ਲੱਗੇ ਹੋਏ ਨੇ। ਇਸ ਤਰ੍ਹਾਂ ਦਾ ਦ੍ਰਿਸ਼ ਹੈ ਦਰਗਾਹ ਦਾ, ਅੰਡਰਗਰਾਊਂਡ ਬਣੀ ਹੋਈ ਦਰਗਾਹ ਜੀ। ਪੁਰਾਤਨ ਸਮੇਂ ਦੀ।
ਬਾਬਾ ਨੰਦ ਸਿੰਘ ਜੀ, ਪੀਰ ਬੁੱਧੂ ਸ਼ਾਹ ਜੀ ਦਾ ਬੁੱਤ ਬਣਿਆ ਹੋਇਆ, ਭਗਤ ਕਬੀਰ ਜੀ ਦਾ, ਬਾਬਾ ਫਰੀਦ ਜੀ ਦਾ, ਸਾਈਂ ਮੀਆਂ ਮੀਰ ਜੀ ਦਾ, ਬਾਬਾ ਤਾਰਾ ਸਿੰਘ ਜੀ ਦਾ। ਤੇ ਇਸ ਤਰ੍ਹਾਂ ਦਾ ਬਿਹਤਰੀਨ ਜਿਹੜਾ ਹੈ ਦ੍ਰਿਸ਼ ਹੈ ਅੰਦਰ ਦਾ, ਤੁਸੀਂ ਦੇਖ ਸਕਦੇ ਹੋ। ਵਾਹ ਕਮਾਲ ਦਰਗਾਹ ਬਣੀ ਹੋਈ ਅੰਦਰੋਂ। ਇਹ ਸੱਚੇ ਪਾਤਸ਼ਾਹ ਸੁੱਖ ਵਰਤੇ। ਵਾਹ ਕਮਾਲ ਦਰਗਾਹ ਅੰਡਰਗਰਾਉਂਡ ਬਣੀ ਹੋਈ ਹੈ, ਨੀਟ ਐਂਡ ਕਲੀਨ। ਇਸ ਤਰ੍ਹਾਂ ਦਾ ਦ੍ਰਿਸ਼ ਹੈ, ਇਸ ਤਰ੍ਹਾਂ ਦਾ ਹੈ ਕੁਛ ਦਰਗਾਹ ਦਾ। ਹਿਸਟਰੀ ਜਿਹੜੀ ਹੈ, ਲੋਕਾਂ ਨੂੰ ਪੁੱਛਿਆ, ਕਿਸੇ ਨੂੰ ਇੱਥੇ ਪਤਾ ਨਹੀਂ ਹੈ। ਤੇ ਗੂਗਲ ਦੇ ਉੱਤੇ ਵੀ ਲਿਖਿਆ ਹੋਇਆ ਜਿਹੜਾ ਅਨਨੋਨ ਡਾਕੂਮੈਂਟ ਤੋਂ ਹੈ, ਵਰਬਲ ਹਿਸਟਰੀ ਹੈ, ਲੋਕਲਸ ਤੋਂ ਜਿਹੜੀ ਗੈਦਰ ਕੀਤੀ ਹੋਈ ਉਹਨਾਂ ਨੇ ਅਪਲੋਡ ਕੀਤੀ ਹੋਈ ਹੈ। ਬਾਬਾ ਜੀ ਦਾ ਬਿਸਤਰ ਲੱਗਾ ਹੋਇਆ, ਚੇਅਰ ਲੱਗੀ ਹੋਈ ਹੈ। ਇਹ ਇੱਥੇ ਜੋਤ ਦਾ ਪ੍ਰਬੰਧ ਹੈ। ਜੋ ਲੋਕਲਸ ਨੇ ਹਿਸਟਰੀ ਦਿੱਤੀ ਹੈ, ਉਸ ਹਿਸਾਬ ਨਾਲ ਆਪਾਂ ਦੱਸ ਦੂੰਗਾ। ਇਸ ਤਰ੍ਹਾਂ ਦਾ ਬਣਿਆ ਹੋਇਆ ਦ੍ਰਿਸ਼ ਅੰਦਰ ਦਾ। ਲੰਗਰ ਹਾਲ ਹੈ, ਇੱਥੇ ਲੰਗਰ ਵਗੈਰਾ ਦਾ ਪ੍ਰਬੰਧ ਹੁੰਦਾ ਹੈ। ਤੇ ਉਧਰ ਬੈਕ ਸਾਈਡ ਤੇ ਚੱਲਦੇ ਹਾਂ, ਉਧਰ ਸਾਰੇ ਤੁਹਾਡੇ ਜਿਹੜੇ ਹੈ ਵਾਸ਼ਰੂਮ ਵਗੈਰਾ ਫਸਟ ਕਲਾਸ ਬਣੇ ਹੋਏ ਆ ਬੰਦਿਆਂ ਦੇ, ਨਹਾਉਣ ਧੋਣ ਦਾ ਇੱਥੇ ਪ੍ਰਬੰਧ ਹੈਗਾ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇੱਥੋਂ ਪਾਉਂਦੇ ਹਾਂ ਚਾਲੇ ਅੱਗੇ ਵਾਲੇ ਪਾਸੇ।
ਇਹ ਸਤਲੁਜ ਦਰਿਆ ਹੈ ਜੀ ਇਹ। ਤੇ ਵਿੱਚ ਬੀਜੀਆਂ ਹੋਈਆਂ ਲੋਕਾਂ ਨੇ ਹੁਣ ਇਹਦੇ ਕਣਕਾਂ ਤੇ ਪੱਠੇ ਤੇ ਬਣੇ ਹੋਏ ਘਰ। ਤੇ ਉਦੋਂ ਨੂੰ ਜਿਹੜਾ ਇਹ ਡੋਬਣ ਨੂੰ ਫਿਰਦਾ, ਠਾਠਾਂ ਮਾਰਦਾ ਪਾਣੀ ਹੁੰਦਾ। ਤੇ ਅੱਜ ਦਾ ਸੀਨ ਜਿਹੜਾ ਤੁਸੀਂ ਆਹ ਦੇਖ ਸਕਦੇ ਹੋ, ਸੁੱਕਾ ਪਿਆ, ਟਰੈਕਟਰ ਫਸੇ ਹੋਏ ਵਿੱਚ ਇਹਦੇ, ਤੇ ਪਾਣੀ ਐਵੇਂ ਉਹ ਨੁੱਕਰ ਜਿਹੀ 'ਚ ਇਕੱਠਾ ਹੋਇਆ ਹੋਇਆ ਸਾਰਾ। ਉਹ ਨੁੱਕਰ 'ਚ ਇਕੱਠਾ ਪਾਣੀ ਬਸ, ਤੇ ਬਾਕੀ ਸਭ ਜ਼ਮੀਨ ਸੁੱਕੀ ਤੇ ਕਣਕ ਲੱਗੀ ਹੋਈ ਹੈ ਤੇ ਨਾਲ ਲੱਗੇ ਆ ਪੰਪ ਤੇ ਦੇ ਰਹੇ ਪਾਣੀ ਦਰਿਆ ਦਾ ਕਣਕ ਨੂੰ। ਇਹ ਦ੍ਰਿਸ਼ ਹੈਗਾ ਜੀ ਦਰਿਆ ਦਾ। ਇਹੀ ਦਰਿਆ ਉਦੋਂ ਨੂੰ ਬਰਸਾਤ ਨੂੰ ਆਪਣਾ ਵਿਕਰਾਲ ਰੂਪ ਧਾਰਨ ਕਰ ਲੈਂਦਾ। ਤੇ ਇਹ ਸੀਨ ਹੈ ਹੁਣ ਅੱਜ ਦਾ। ਪਾਣੀ ਬਸ ਉਹ ਇੱਕ ਨੁੱਕਰ 'ਚ ਹੀ ਇਕੱਠਾ ਹੋਇਆ ਹੋਇਆ। ਤੇ ਨਾ ਮਾਤਰ ਪਾਣੀ ਆ ਥੋੜ੍ਹੇ ਜਿਹੇ ਥਾਂ ਤੋਂ, ਬਾਕੀ ਸੁੱਕਾ ਸਾਰਾ ਵਗਦਾ ਦਰਿਆ। ਪੈਲੀਆਂ ਬਣਾਈਆਂ ਹੋਈਆਂ ਤੇ ਵਾਹੀ ਕਰੀ ਜਾਂਦੇ ਲੋਕ ਵਿੱਚ, ਘਰ ਵੀ ਬਣੇ ਹੋਏ ਆ। ਤੇ ਬਰਸਾਤ ਦੇ ਟਾਈਮ 'ਚ ਫਿਰ ਮੁਸ਼ਕਲ ਹੋ ਜਾਂਦੀ ਹੜ੍ਹਾਂ ਨੂੰ। ਤੇ ਅੱਜ ਦਾ ਸੀਨ ਜਿਹੜਾ ਹੈ ਦਰਿਆ ਦਾ ਤੁਸੀਂ ਦੇਖ ਰਹੇ ਹੋ, 5 ਦਸੰਬਰ ਸੰਨ 2025 ਦੇ ਕਰੀਬ ਆਹ ਸੀ ਹੈ ਸੀਨ ਦਰਿਆ ਦਾ, ਤੁਸੀਂ ਦੇਖ ਲਓ। ਆਪਾਂ ਜਾਂਦੇ ਹਾਂ ਟੱਪੀ ਦਰਿਆ। ਤੇ ਗੋਇੰਦਵਾਲ ਸਾਹਿਬ ਇੱਥੋਂ ਰਹਿ ਗਿਆ ਕੋਈ, ਗੋਇੰਦਵਾਲ ਕਾਹਨੂੰ, ਸੁਲਤਾਨਪੁਰ ਲੋਧੀ, ਸੁਲਤਾਨਪੁਰ ਲੋਧੀ ਰਹਿ ਗਿਆ ਜੀ ਇੱਥੋਂ ਕੋਈ 10 ਤੋਂ 15 ਕਿਲੋਮੀਟਰ ਦੇ ਵਿੱਚ। ਟਾਈਮ ਨਾਲ ਪਹੁੰਚਾਂਗੇ ਤੇ ਫਿਰ ਜਿਹੜੇ ਕੰਮ ਪੈਂਡਿੰਗ ਕਰਾਂਗੇ ਤੇ ਕੱਲ੍ਹ ਨੂੰ ਫਿਰ ਦੇਖਦੇ ਹਾਂ ਕਿਹੜਾ ਰੂਟ ਕਰਦੇ ਹਾਂ ਤੈਅ, ਪਾਉਂਦੇ ਹਾਂ ਆਪਣੇ ਸ਼ਹਿਰ ਵੱਲ ਨੂੰ ਚਾਲੇ।
1.75 ਮਹੀਨੇ ਤੇ ਹੋ ਚੁੱਕੇ ਆ ਸੀਨ ਨੂੰ। ਤੇ ਆਹ ਸੀਨ ਆ ਇਸ ਟਾਈਮ। ਤੁਸੀਂ ਦੇਖ ਸਕਦੇ ਹੋ। ਸਮਾਂ ਹੋ ਗਿਆ ਜੀ 3:30 ਵਜੇ ਦਾ ਤੇ ਰਸਤੇ 'ਚ ਖੇਲਾਂ ਕਰਦੇ, ਇਲਾਕਾ ਵੇਖਦੇ ਪਿੰਡਾਂ ਵਿੱਚੋਂ ਦੀ ਮੋਗੇ ਤੋਂ ਸੁਲਤਾਨਪੁਰ ਲੋਧੀ ਜਿਹੜਾ ਜੀ ਆ ਪਹੁੰਚ ਚੁੱਕੇ ਆ। ਤੇ ਇਹ ਆ ਜੀ ਦ੍ਰਿਸ਼ ਗੁਰਦੁਆਰਾ ਸਾਹਿਬ ਨੂੰ ਜਾਂਦੇ ਹੋਏ ਸੁਲਤਾਨਪੁਰ ਲੋਧੀ ਦਾ। ਸੁਲਤਾਨਪੁਰ ਲੋਧੀ ਕੱਲ੍ਹ ਆਪਾਂ ਪੂਰੀ ਵੀਡੀਓ ਦੇਖਾਂਗੇ। ਅੱਜ ਆਪਾਂ ਵੀਡੀਓ ਨੂੰ ਜਿਹੜਾ ਹੈ ਇੱਥੇ ਐਂਡ ਕਰ ਦੇਣਾ। ਕੋਈ ਰਹਿਣ ਦਾ ਇੰਤਜ਼ਾਮ ਕਰਦੇ ਆ, ਦੇਖਦੇ ਆ, ਤੇ ਫਿਰ ਨਵੇਂ ਵਲੌਗ ਦੇ ਨਾਲ ਕੱਲ੍ਹ ਤੁਹਾਡੇ ਨਾਲ ਸਾਂਝ ਪਾਵਾਂਗੇ ਤੇ ਨਾਲੇ ਗੁਰੂ ਘਰਾਂ ਦਾ ਜਿਹੜਾ ਹੈ ਇਤਿਹਾਸ ਬਾਰੇ ਜਾਣਾਂਗੇ। ਤੇ ਬਾਜ਼ਾਰ ਜਿਹੜਾ ਹੈ ਕੁਝ ਇਸ ਤਰ੍ਹਾਂ ਦਾ ਸੀਨ ਹੈ ਸੁਲਤਾਨਪੁਰ ਲੋਧੀ ਦਾ। ਤੇ ਕਵਰ ਕਰਾਂਗੇ ਸਵੇਰੇ ਸਾਰੇ ਗੁਰਦੁਆਰਾ ਸਾਹਿਬ। ਇਸ ਟਾਈਮ ਜਿਹੜਾ ਰਿਹਾਇਸ਼ ਆ, ਉਧਰ ਨੂੰ ਵਧਦੇ ਆ। ਤੇ ਸਾਹਮਣੇ ਤੁਸੀਂ ਬੋਰਡ ਪੜ੍ਹ ਰਹੇ ਹੋਣੇ ਆ, ਗੁਰਦੁਆਰਾ ਸ੍ਰੀ ਹੱਟ ਸਾਹਿਬ ਇੱਧਰ ਹੈ। ਤੇ ਮਿਲਦੇ ਆ ਫਿਰ ਤੁਹਾਨੂੰ ਸਵੇਰੇ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਕਿਉਂਕਿ ਹੁਣ ਥੋੜ੍ਹਾ ਵਕਤ ਚਾਹੀਦਾ ਹੈਗਾ ਸਰਾਂ ਦਾ ਜਿਹੜਾ ਹੈ ਨਿਜ਼ਾਮ ਦੇਖਣ ਵਾਸਤੇ, ਕਿਸ ਜਗ੍ਹਾ ਤੇ ਮਿਲੇਗਾ।
ਮੇਨ ਗੁਰਦੁਆਰਾ ਸਾਹਿਬ ਵਾਲੇ ਪਾਸੇ ਨੂੰ ਆਪਾਂ ਜਾਂਦੇ ਹਾਂ ਤੇ ਉੱਥੇ ਜਾ ਕੇ ਮੈਂ ਵੀਡੀਓ ਨੂੰ ਜਿਹੜਾ ਹੈ ਉਹ ਐਂਡ ਹੈ ਕਰ ਦਿੰਦਾ ਹੈ। ਸਾਹਮਣੇ ਨਜ਼ਰ ਆ ਰਿਹਾ ਹੋਣਾ ਗੁਰਦੁਆਰਾ ਸਾਹਿਬ। ਕੋਈ ਕਦੀ ਰਾਤ ਇੱਥੇ ਰਹੇ ਨਹੀਂ ਆਪਾਂ। ਫਸਟ ਜਿਹੜਾ ਹੈ ਪਰਮਾਤਮਾ ਨੇ ਮੌਕਾ ਦਿੱਤਾ, ਚਾਂਸ ਇੱਥੇ ਨਾਈਟ ਸਟੇ ਕਰਨ ਦਾ। ਤੇ ਕੱਲ੍ਹ ਜਿਹੜਾ ਵਲੌਗ ਹੈ ਦਰਬਾਰ ਦਾ, ਸਵੇਰੇ ਮਾਰਨਿੰਗ ਤੇ ਆਪਾਂ ਕਵਰ ਕਰਾਂਗੇ, ਸਵੇਰੇ ਸਵੇਰੇ ਸਾਰੇ ਗੁਰਦੁਆਰੇ ਕਵਰ ਕਰਾਂਗੇ ਤੇ ਫਿਰ ਆਪਾਂ ਜਿਹੜਾ ਹੈ ਚਾਲੇ ਪਾਵਾਂਗੇ ਅਗਲੇ ਰੂਟ ਦੇ ਹਿਸਾਬ ਦੇ ਨਾਲ। ਤੇ ਫਿਲਹਾਲ ਕੁਝ ਦ੍ਰਿਸ਼ ਜਿਹੜਾ ਹੈ ਐਦਾਂ ਦਾ ਹੈ। ਸਾਹਮਣੇ ਤੁਸੀਂ ਦੇਖ ਰਹੇ ਹੋ, ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ। ਤੇ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਵਾਸਤੇ ਇੱਕ ਵਾਰ ਫਿਰ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਜਿਹੜੀ ਹੈ ਸਤਿ ਸ੍ਰੀ ਅਕਾਲ।